ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਸਵਾਗਤ ਕਰਦੀ ਹਾਂ ਜੀ ਤੁਹਾਡਾ Tiwana Family ਵਲੌਗ ਦੇ ਵਿੱਚ। ਲੈ ਕੇ ਆਏ ਹਾਂ ਜੀ ਅੱਜ ਇੱਕ ਨਵਾਂ ਵਲੌਗ। ਪਰਮਾਤਮਾ ਜੀ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤੀਆਂ ਬਖਸ਼ਣ। ਲੈ ਕੇ ਆਏ ਜੀ ਅੱਜ ਇੱਕ ਨਵੀਂ ਵੀਡੀਓ। ਟਾਈਮ ਸੀ ਇੱਥੇ ਪੰਜ ਵਜੇ ਦਾ ਜੀ। ਅੱਜ ਤਾਂ ਪੰਜ ਵਜੇ ਰੋਟੀ ਬਣਾਉਣ ਲੱਗ ਗਏ ਸੀਗੇ। ਉਹ ਇਸ ਕਰਕੇ ਕੁਛ ਇਹ ਸੀਗਾ ਜੀ, ਸਵੇਰ ਦੀ ਵੀਡੀਓ ਤਾਂ ਨਹੀਂ ਸੀ ਕੋਈ ਬਣੀ, ਕਿਉਂਕਿ ਮੈਨੂੰ ਇਹ ਸੀ ਜਲਦੀ ਵੀ ਮੈਂ ਸਵੇਰੇ ਜਲਦੀ ਜਲਦੀ ਕੰਮ ਖਤਮ ਕਰ ਲਵਾਂ ਘਰ ਦੇ ਜਿਹੜੇ ਕਰਨ ਵਾਲੇ ਸੀ, ਉਹ ਕਰਕੇ ਫਿਰ ਅਸੀਂ ਜਾਣਾ ਸੀ ਫਤਿਹ ਦੇ ਨਿਊ ਸਕੂਲ ਦੇ ਵਿੱਚ ਉਹਦੀ ਐਡਮਿਸ਼ਨ ਕਰਵਾਉਣ। ਕੁਛ ਸਕੂਲ ਦਾ ਵੀ ਤੁਹਾਨੂੰ ਪਤਾ ਹੈ ਨਾ ਵੀ ਪਹਿਲੀ ਵਾਰ ਗਏ ਸੀ, ਮੈਨੂੰ ਇਹ ਸੀ ਉੱਥੇ ਦੀ ਵੀ ਕੋਈ ਵੀਡੀਓ ਨਹੀਂ ਸੀ ਬਣੀ। ਕੁਛ ਇਹ ਆ ਵੀ ਐਡਮਿਸ਼ਨਾਂ ਚੱਲ ਰਹੀਆਂ ਨੇ ਬੱਚਿਆਂ ਦੇ, ਉਹਦੇ ਕਰਕੇ ਵੀ ਥੋੜ੍ਹਾ ਜਿਹਾ ਰਹਿੰਦਾ ਹੈ ਨਾ, ਰਸ਼ ਜਿਹਾ ਹੋ ਜਾਂਦਾ ਇਹ ਵੀ ਹੋਰ ਵੀ ਪੇਰੈਂਟਸ ਆਏ ਹੋਏ ਸੀ, ਤਾਂ ਕਰਕੇ ਹੋ ਗਿਆ ਸੀ ਇਹ ਗੱਲ ਦਾ। ਹਾਂਜੀ, ਵੈਸੇ ਨਾ ਫਤਿਹ ਦਾ ਹੈਗਾ ਸਕੂਲ ਸਾਡੇ ਮਤਲਬ ਨਜ਼ਦੀਕ ਆ, ਜ਼ਿਆਦਾ ਨਹੀਂ ਹੈਗਾ। ਜਿੱਥੇ ਪਹਿਲਾਂ ਪੜ੍ਹਦਾ ਸੀ ਉਹ ਤਾਂ ਮਤਲਬ ਅਕੈਡਮੀ ਹੈਗੀ ਸੀ ਕਾਫੀ ਦੂਰ, ਉਹ ਹੋਰ ਸਾਈਡ 'ਤੇ ਸੀ, ਇਹ ਜਾਣੀ ਹੋਰ, ਇਹ ਮਤਲਬ ਸਾਡੇ ਨਜ਼ ਨੇੜੇ ਹੀ ਆ। ਕੁਛ ਉੱਥੇ ਸਾਨੂੰ ਇਹ ਸੀਗਾ ਜੀ ਵੀ ਜਿਵੇਂ ਹੁਣ ਇਹਦੇ ਪਾਪਾ ਵਿੱਚ 'ਚ ਹੀ ਆਏ ਸੀ ਦੋ ਘੰਟੇ ਦੀ ਛੁੱਟੀ ਲੈ ਕੇ ਵੀ ਐਡਮਿਸ਼ਨ ਕਰਾਉਣ ਕਰਕੇ, ਉਹਦੇ ਕਰਕੇ ਸਾਨੂੰ ਥੋੜ੍ਹੀ ਜਿਹੀ ਜ਼ਿਆਦਾ ਕਾਹਲੀ ਸੀਗੀ, ਕਿਉਂਕਿ ਇਹਦੀ ਬੁੱਕਸ ਵਗੈਰਾ ਵੀ ਇਹ ਸਕੂਲ ਦੇ ਵਿੱਚੋਂ ਹੀ ਦਿੰਦੇ ਨੇ, ਬੁੱਕਸ ਨੋਟ ਬੁੱਕਸ ਵਗੈਰਾ ਉੱਥੋਂ ਹੀ ਮਿਲਦੀਆਂ ਨੇ ਉਹ, ਕਿਉਂਕਿ ਇਹ ਆ ਨਾ ਜੀ ਉਹ ਸਕੂਲ ਦੇ ਵਿੱਚ ਹੀ ਪੇ ਕਰਵਾ ਲੈਂਦੇ ਆ, ਇਸੇ ਲਈ ਹੋ ਜਾਂਦਾ। ਤਾਂ ਸਾਨੂੰ ਇਹ ਸੀ ਬਸ ਉਹ ਕੰਮ ਹੋ ਗਿਆ ਸੀ ਸਾਡਾ। ਉਹ ਤੋਂ ਬਾਅਦ ਫਿਰ ਅਸੀਂ ਸਾਨੂੰ ਇਹ ਸੀ ਵੀ ਸ਼ਾਮ ਨੂੰ ਚਲੋ ਇਹਨਾਂ ਦੇ ਆਇਆਂ ਤੋਂ ਬਾਅਦ ਫਿਰ ਚੱਲਾਂਗੇ ਯੂਨੀਫਾਰਮ ਵਗੈਰਾ ਲੈਣ। ਇਸੇ ਕਰਕੇ ਜੀ ਅੱਜ ਲੱਗ ਗਏ ਸੀ ਜਲਦੀ। ਬਸ ਇੱਥੇ ਅਸੀਂ ਰੋਟੀ ਬਣਾ ਲਈ ਸੀ, ਰੋਟੀ ਦੇ ਨਾਲ ਬਣਾ ਬਸ ਰੋਟੀ ਬਣਾ ਕੇ ਸਬਜ਼ੀ ਕੱਲ੍ਹ ਵਾਲੀ ਪਈ ਸੀ ਮੇਰੇ ਕੋਲ ਰਾਜਮਾਂਹ ਦੀ, ਉਹ ਨਾਲ ਮੈਂ ਬਣਾਇਆ ਸੀ ਸੂਜੀ ਦਾ ਪ੍ਰਸ਼ਾਦ, ਚਾਹੇ ਕਿਵੇਂ ਵੀ ਲਾ ਲਓ ਹੈ ਨਾ ਵੀ ਫਸੇ ਫਤਿਹ ਨੇ ਦੀ ਐਡਮਿਸ਼ਨ ਹੋਈ ਸੀ ਜਾਂ ਲਾ ਲਓ ਹੈ ਨਾ ਵੀ ਮੈਂ ਵੈਸੇ ਚਲੋ ਮੇਰਾ ਫਾਸਟ ਸੀ, ਉਹਦੇ ਕਰਕੇ ਵੀ ਹੈ ਨਾ ਸਾਰਾ ਕੁਛ ਸੀ। ਚਲੋ ਇਹ ਆ ਵੀ ਪਰਮਾਤਮਾ ਦੀ ਕਿਰਪਾ ਨਾਲ ਵਧੀਆ ਹੋ ਗਿਆ ਸਾਰਾ ਕੁਛ। ਅਤੇ ਇਹ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲੋ ਬੈਂਗਣ ਤੋੜ ਕੇ ਰੱਖ ਲੈਂਦੇ ਹਾਂ ਵੀ ਕਿਉਂਕਿ ਅਰਲੀ ਮੋਰਨਿੰਗ ਥੋੜ੍ਹਾ ਬੇਸ਼ੱਕ ਚਾਹੇ ਘਰ 'ਚੋਂ ਹੀ ਲੈ ਤੋੜਨੀ ਆ ਸਬਜ਼ੀ ਹੈ ਨਾ, ਉਹ ਚੀਜ਼ ਦਾ ਥੋੜ੍ਹਾ ਫਰਕ ਪੈ ਜਾਂਦਾ। ਮੈਂ ਕਿਹਾ ਵੀ ਜੇ ਰੱਖੀ ਹੋਈ ਹੋਊਗੀ ਨਾ ਵੀ ਫਿਰ ਜਲਦੀ ਜਲਦੀ ਹੋ ਜੂਗੀ, ਕਿਉਂਕਿ ਇਹ ਇਹ ਸੀਗਾ ਵੀ ਕੱਟ ਕੇ ਤਾਂ ਆਪਾਂ ਰੱਖ ਨਹੀਂ ਸੀ ਸਕਦੇ, ਕਿਉਂਕਿ ਕਾਲਸ ਫੜ ਜਾਂਦੇ ਨੇ। ਇਸੇ ਕਰਕੇ ਇਹ ਸੀਗਾ ਵੀ ਚਲੋ ਰੱਖ ਲੈਂਦੇ ਹਾਂ, ਰੱਖ ਕੇ ਵੀ ਫਿਰ ਸਾਨੂੰ ਸਵੇਰੇ ਬਸ ਜਲਦੀ ਜਲਦੀ ਕੱਟ ਕੇ ਵੀ ਆਪਾਂ ਬਣਾ ਲਾਂਗੇ, ਕਿਉਂਕਿ ਸਵੇਰ ਟਾਈਮ ਇਹਦੇ ਪਾਪਾ, ਫਤਿਹ ਦੇ ਪਾਪਾ ਕੋਲ ਵੀ ਕੋਈ ਟਾਈਮ ਨਹੀਂ ਹੁੰਦਾ ਹੈਗਾ ਕੰਮ ਕਾਰ ਕਰਾਉਣ ਦਾ, ਮਤਲਬ ਜਿਵੇਂ ਕੋਈ ਪਸ਼ੂਆਂ ਦਾ, ਉਹਨਾਂ ਨੇ ਜਲਦੀ ਜਾਣਾ ਹੁੰਦਾ ਏ। ਸਾਡਾ ਇਹ ਵੀ ਕੰਮ ਹੋ ਜਾਂਦਾ। ਚਲੋ ਡੈਡ ਜੀ ਕਰ ਤਾਂ ਲੈਂਦੇ ਨੇ, ਪਰ ਫਿਰ ਵੀ ਸਾਨੂੰ ਇਹ ਹੋ ਜਾਂਦਾ ਹੈ ਨਾ ਵੀ ਜਿਹੜੇ ਹੋਰ ਕਰਨ ਵਾਲੇ ਹੁੰਦੇ ਨੇ ਨਾਲ, ਵੀ ਕਿਹੜਾ ਹੁਣ ਪਸ਼ੂਆਂ ਦਾ ਇੱਕੋ ਹੀ ਕੰਮ ਹੁੰਦਾ ਹੈ, ਉਹਨਾਂ ਨੂੰ ਨਲਾਉਣਾ ਧੁਲਾਉਣਾ ਵੀ ਜਾਂ ਕੋਈ ਪਾਣੀ ਵਗੈਰਾ ਵੀ ਪਿਲਾਉਣਾ ਹੈ ਨਾ, ਬਾਹਰ ਵੀ ਕੱਢਣੀਆਂ ਨੇ, ਹੋਰ ਵੀ ਸੌ ਤਰ੍ਹਾਂ ਦੇ ਕੰਮ ਕਰਨੇ ਨੇ। ਬਸ ਉਹਦੇ ਕਰਕੇ ਹੀ ਡੈਡ ਜੀ ਲੱਗੇ ਹੋਏ ਸੀਗੇ ਇੱਥੇ। ਆਪਾਂ ਦੂਜਾ ਜਿਹੜਾ ਲਵਾਂ ਜਿਹਾ ਵਾਲਾ ਬਾਜਰਾ ਬੀਜਦੇ ਨੇ, ਉਹ ਬੀਜਿਆ ਸੀਗਾ, ਉਹਨੂੰ ਲੱਗੇ ਹੋਏ ਸੀ ਗਡਾਈ ਕਰਨ ਉਹਨਾਂ ਦੀ, ਵੀ ਥੋੜ੍ਹਾ ਜਿਹਾ ਕੱਖ ਕੁੱਖ ਜਿਹੇ ਹੋਏ ਹੋਏ ਸੀ ਉਹਨਾਂ ਵਿੱਚ। ਬਸ ਇੱਥੇ ਅਸੀਂ ਘਰ ਦੇ ਕੰਮ ਕਰਕੇ ਫਿਰ ਗਏ ਸੀਗੇ। ਦੋਜੀ ਨੂੰ ਦੁੱਧ ਪਾਉਣ ਦਾ ਰਹਿੰਦਾ ਸੀ, ਉਹ ਅਸੀਂ ਡੈਡ ਜੀ ਨੂੰ ਕਿਹਾ ਸੀਗਾ, ਅਸੀਂ ਕਿਹਾ ਵੀ ਤੁਸੀਂ ਪਾ ਦਿਓ, ਕਿਉਂਕਿ ਇੱਕ ਦੋ ਕੁ ਦੁਕਾਨਾਂ ਸਾਨੂੰ ਇਹ ਸੀਗਾ ਵੀ ਚਲੋ ਹੈ ਨਾ ਸ਼ਾਮ ਟਾਈਮ ਵੀ ਘਰ ਦੇ ਕਰਕੇ ਹੀ ਜਾਂਦੇ ਹਾਂ, ਫਿਰ ਯੂਨੀਫਾਰਮ ਵਗੈਰਾ ਲੈਣ ਵੀ ਫਿਰ ਇਹਦੇ ਉਹ ਲੈ ਕੇ ਹੈ ਨਾ ਵੀ ਫਿਰ ਇਹਦੀ ਇੱਥੇ ਯੂਨੀਫਾਰਮ ਲੈ ਲਈ ਸੀ ਅਸੀਂ। ਫਿਰ ਇਹਦੇ ਸ਼ੂ ਲਏ ਸੀਗੇ ਹੈ ਨਾ, ਜਿਹੜੇ ਇਹਨਾਂ ਨੂੰ ਲੱਗੇ ਹੋਏ ਨੇ ਸ਼ੂਜ਼ ਉੱਥੇ ਉਹ ਲਏ ਸੀ। ਉਹ ਤੋਂ ਬਾਅਦ ਫਿਰ ਅਸੀਂ ਵਿੱਚ ਇਹਦੀ ਥੋੜ੍ਹਾ ਬਹੁਤਾ ਸਟੇਸ਼ਨਰੀ ਦਾ ਅਤੇ ਬੁੱਕ ਕਵਰ ਸੀਗੇ, ਨੋਟਬੁੱਕਸ ਕਵਰ ਦੇ, ਉਹ ਲੈਣਾ ਸੀ ਸਮਾਨ, ਇੱਥੋਂ ਅਸੀਂ ਸ਼ੋਪ ਤੋਂ ਉਹ ਲਏ ਸੀ। ਨਾਲੇ ਇਹਨੇ ਲੈਣੀ ਸੀ ਇੱਕ ਜਮੈਟਰੀ, ਉਹ ਦੇਖਦਾ ਸੀ। ਮੈਂ ਕਿਹਾ ਵੀ ਚੱਲ ਤੁਸੀਂ ਦੇ ਲਓ ਵੀ, ਕਿਉਂਕਿ ਮੈਂ ਨਾ ਇੰਨਾ ਬਹੁਤਾ ਜ਼ਿਆਦਾ ਇੰਟਰਫੇਅਰ ਨਹੀਂ ਕਰਦੀ ਹੁੰਦੀ। ਮੈਂ ਕਹਿੰਦੀ ਹੁੰਦੀ ਹਾਂ ਵੀ ਦੇਖੋ ਆਪਾਂ ਹਰ ਵਾਰ ਹੈ ਨਾ ਆਪਣੀ ਮਰਜ਼ੀ ਥੋਪੀ ਜਾਈਏ ਬੱਚੇ 'ਤੇ, ਸਹੀ ਨਹੀਂ।
ਹਾਂਜੀ, ਅਸੀਂ ਲੈ ਲਿਆ ਸਮਾਨ ਜਿਹੜਾ ਫਤਿਹ ਦੀ ਡਰੈਸ ਵਗੈਰਾ ਲੈਣੀ ਸੀ, ਸ਼ੂ ਵਗੈਰਾ ਲੈਣੇ ਸੀਗੇ, ਯੂਨੀਫਾਰਮ ਦਾ ਹੀ ਸੀਗਾ ਮਤਲਬ ਉਹਦਾ ਚੀਜ਼ ਉਹ, ਤੇ ਜਾਂ ਫਿਰ ਹੈਗੀ ਸੀ ਥੋੜ੍ਹੀ ਬਹੁਤੀ ਸਟੇਸ਼ਨਰੀ ਦਾ, ਬਾਕੀ ਹੋ ਗਿਆ ਸੀ। ਇੱਕ ਪੱਗ ਸੀ ਇਹਦੀ ਲੈਣ ਵਾਲੀ, ਸਕੂਲ ਦੀਆਂ ਚੀਜ਼ਾਂ ਲੈਣੀਆਂ ਸੀ। ਮੰਮੀ ਲੈਣ ਗਏ ਸੀਗੇ ਸਬਜ਼ੀ, ਕਿਉਂਕਿ ਅੱਠ ਵੱਜ ਚੁੱਕੇ ਨੇ। ਜਿੰਨੀ ਕੁ ਇੱਧਰ ਚੱਲ ਰਿਹਾ ਖਾਣ ਪੀਣ, ਸਪਰਿੰਗ ਰੋਲ ਦੇ ਤੇਰੇ ਦੀ ਲੈ ਤੇਰੇ ਦੀ ਹੁੰਦੀ ਆ।
ਚੱਕ ਲੈ ਓਏ।
ਮੇਰਾ ਅੱਜ ਫਾਸਟ ਸੀ, ਤਾਂ ਕਰਕੇ ਫਿਰ ਇਹ ਜਾਣ ਜਾਣ ਕੇ ਖਾਂਦੇ ਨੇ। ਕਿਸੇ ਦੀ ਕੋਈ ਆਵਾਜ਼ ਨਹੀਂ ਆਉਂਦੀ ਹੈਗੀ, ਇੰਨੇ ਮਸਤ ਹੋਏ ਹੋਏ ਨੇ ਖਾਣ 'ਚ। ਫਤਿਹ।
ਹਾਂਜੀ।
ਹੈਲੋ।
ਹੈਲੋ।
ਬਸ ਜੀ, ਹੁਣ ਜਾਂਦੀ ਸਾਰ ਰੋਟੀ ਖਾ ਕੇ ਰੋਟੀ ਖਾ ਕੇ ਫੇਰ ਕਰਦੇ ਹਾਂ ਸੌਣ ਦੀਆਂ ਤਿਆਰੀਆਂ, ਕਿਉਂਕਿ ਪਹਿਲਾਂ ਹੀ ਲੇਟ ਹੋ ਗਏ, ਅੱਠ ਵੱਜ ਚੁੱਕੇ ਨੇ। ਥੋੜਾ ਜਿਹਾ ਹੁਣ ਰਾਤਾਂ ਦਾ ਵੀ ਫਰਕ ਪੈ ਗਿਆ ਪਹਿਲਾਂ ਨਾਲੋਂ ਕਾਫੀ, ਇਹਦੇ ਕਰਕੇ ਹੋ ਜਾਂਦਾ ਥੋੜਾ।
ਆਓ ਖੜਾ ਕੁਲਫੀ ਵਾਲਾ।
ਕੱਲ ਤੋਂ ਹੋ ਜੂਗਾ ਫਤਿਹ ਦਾ ਵੀ ਸਕੂਲ ਸ਼ੁਰੂ। ਫਾਰਮ ਕਿਹੜੀ ਨਵੇਂ ਸਕੂਲ 'ਚ ਕਿਹੜੀ ਲੱਗੀ ਆ, ਪਹਿਲਾਂ ਵਾਲੀ ਤੁਸੀਂ
ਜੀ ਹੈ ਨਾ ਵੀ ਮਰਜ਼ੀ ਵਧੀਆ ਨਹੀਂ ਲੱਗਦੀ ਹੁੰਦੀ ਆਪਾਂ ਅਗਰ ਥੋਪ ਦਈਏ ਆਪਦੀ। ਇੱਥੇ ਫਤਿਹ ਦੇ ਪਾਪਾ ਉਤਰੇ ਸੀ ਕੁਲਫੀਆਂ ਲੈਣ, ਜਿਵੇਂ ਤੁਸੀਂ ਵੀ ਦੇਖੀਆਂ ਹੋਣਗੀਆਂ, ਕਿਉਂਕਿ ਸਾਰੇ ਏਰੀਏ ਦੇ ਵਿੱਚ ਹੀ ਨੇ ਹੈ ਨਾ ਭੈਣੀ ਸਾਹਿਬ ਵਾਲਿਆਂ ਦੀਆਂ ਕੁਲਫੀਆਂ, ਅਤੇ ਬਟ ਟੇਸਟੀ ਵੀ ਨੇ, ਕਿਉਂਕਿ ਇੱਧਰ ਸਾਡੇ ਜੀ ਸੁਪਰ ਵਾਲਿਆਂ ਦੀ ਸੁਪਰ ਵਾਲਿਆਂ ਦੀ ਜੀ ਇੱਧਰ ਨਹੀਂ ਮੈਂ ਮਤਲਬ ਕੋਈ ਸਪੈਸ਼ਲ ਜੀ ਦੇਖੀ ਹੈਗੀ। ਇੱਧਰ ਨੂੰ ਜਦੋਂ ਅਸੀਂ ਫਤਿਹਗੜ੍ਹ ਸਾਹਿਬ ਨੂੰ ਜਾਂਦੇ ਹਾਂ, ਉੱਧਰ ਤਾਂ ਰਾਹ 'ਚ ਹੈਗੀਆਂ ਨੇ, ਮਤਲਬ ਅਮਲੋਹ ਨੇੜੇ ਨਹੀਂ ਦੇਖੀ। ਜਿਵੇਂ ਹੁਣ ਅਸੀਂ ਪੇਕੇ ਗਏ ਹੁੰਦੇ, ਉੱਥੇ ਫਿਰ ਸਾਨੂੰ ਹੈਗੀਆਂ ਨੇ ਨਜ਼ਦੀਕ ਇੱਕ ਦੋ ਕੁ, ਉਹਨਾਂ ਦੀ ਕੁਲਫੀ ਬਹੁਤ ਜ਼ਿਆਦਾ ਟੇਸਟੀ ਹੁੰਦੀ ਆ। ਕਿਉਂਕਿ ਇਹਨਾਂ ਨੇ ਚਲੋ ਇਹ ਸੀਗਾ ਜੀ, ਜਾਣੀ ਫਤਿਹ ਨੇ ਨੂੰ ਇਹ ਸੀਗਾ ਵੀ ਮੈਂ ਸਪਰਿੰਗ ਰੋਲ ਖਾਣੇ ਨੇ ਜੀ, ਫਤਿਹ ਨੇ ਹੀ ਲਏ ਸੀ ਬਸ। ਉਹਦੇ ਵਿੱਚੋਂ ਹੀ ਮੰਮੀ ਅਤੇ ਫਤਿਹ ਦੇ ਪਾਪਾ ਨੇ ਟੇਸਟ ਕਰ ਲਿਆ ਸੀਗਾ। ਫਿਰ ਅਸੀਂ ਲਈਆਂ ਸੀ ਕੁਲਫੀਆਂ, ਅਸੀਂ ਕਿਹਾ ਵੀ ਚਲੋ ਕੁਲਫੀ ਖਾਂਦੇ ਹਾਂ, ਨਾਲੇ ਮੈਂ ਵੀ ਖਾ ਲੂੰ, ਨਾਲੇ ਇਹ ਖਾ ਲੈਣਗੇ ਸਾਰੇ। ਚਲੋ ਜੀ, ਫਿਰ ਉਹ ਆ ਗਏ ਘਰ ਨੂੰ। ਲੋਕ ਸਵੀਟ ਡਿਸ਼ ਖਾਣਾ ਖਾਣ ਤੋਂ ਬਾਅਦ ਖਾਂਦੇ ਨੇ, ਅਸੀਂ ਪਹਿਲਾਂ ਖਾ ਕੇ ਆਏ ਹਾਂ। ਬਸ ਇਹ ਸੀਗਾ ਵੀ ਕਿੱਥੇ ਨਾ ਜੀ ਪਿਘਲ ਜਾਂਦੀ ਆ। ਬਸ ਅੱਜ ਤਾਂ ਸਾਰੀ ਦਿਹਾੜੀ ਬਸ ਇਹੀ ਚਲੋ ਚਾਲ ਦੇ ਵਿੱਚ ਲੰਘ ਗਈ। ਚਲੋ ਜੀ, ਫਾਈਨਲੀ ਪਰਮਾਤਮਾ ਨੇ ਸੁਣ ਲਈ ਹੈ ਨਾ ਵੀ ਐਡਮਿਸ਼ਨ ਹੋ ਗਈ, ਹੁਣ ਨਿਊ ਸਕੂਲ ਦੇ ਵਿੱਚ ਜਾਏਗਾ ਕੱਲ੍ਹ ਤੋਂ ਫਤਿਹ।
ਹਾਂਜੀ, ਉੱਥੇ ਅਮਲੋਹ ਤੋਂ ਆਉਂਦੇ ਹੋ ਗਏ ਸੀ ਆਪਾਂ ਲੇਟ ਥੋੜ੍ਹੇ ਜਿਹੇ, ਜਿਵੇਂ ਮੈਂ ਰਾਹ 'ਚ ਤੁਹਾਨੂੰ ਦਿਖਾਇਆ ਸੀ ਨਾ ਵੀ ਉੱਥੇ ਹੀ ਸਾਨੂੰ ਅੱਠ ਵੱਜ ਗਏ ਸੀ। ਫਿਰ ਆ ਕੇ ਦਿਲੋਂ ਰੋਟੀ ਪਾ ਖਾਂਦੇ ਕਰਦਿਆਂ ਨੂੰ ਹੈ ਨਾ ਕੰਮ ਧੰਦੇ ਭਾਂਡੇ ਵਗੈਰਾ ਚੱਕਣੇ ਸੀ, ਉਹ ਮੰਮੀ ਚੱਕਣ ਲੱਗ ਗਈ ਸੀ, ਮੈਂ ਲੱਗ ਗਈ ਸੀ ਦੁੱਧ ਦਾ ਕਰਨ। ਦੁੱਧ ਦਾ ਸਾਰਾ ਕਰਕੇ ਭਾਂਡਿਆਂ ਦਾ ਮੰਮੀ ਨੇ ਕਰ ਲਿਆ ਸੀ, ਉਹਦੇ ਕਰਕੇ ਚਲੋ ਸੌਖਾ ਹੋ ਗਿਆ। ਤਾਂ ਵੀ ਸਾਢੇ ਨੌ ਹੋ ਗਏ ਨੇ। ਬਸ ਬਿਸਤਰੇ ਲਏ ਵਿਛਾ ਜੀ, ਹੁਣ ਲੱਗੇ ਆਪਾਂ ਪੈਣ ਲੱਗੇ, ਸੌਣ ਦੀ ਤਿਆਰੀ ਕਰਨ। ਇੱਥੇ ਹੀ ਕਰਦੇ ਹਾਂ ਜੀ ਅੱਜ ਦੇ ਬਲੌਗ the end. Okay, bye, take care. Video ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਜਿਹੜੇ ਚੈਨਲ ਤੇ ਨਵੇਂ ਹੋ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਬਹੁਤ ਬਹੁਤ ਧੰਨਵਾਦ ਸਪੋਰਟ ਕਰਨ ਲਈ, ਚੈਨਲ ਨੂੰ ਸਬਸਕ੍ਰਾਈਬ ਕਰਨ ਲਈ। ਓਕੇ ਜੀ, ਬਾਏ, ਟੇਕ ਕੇਅਰ।